ਛਾਡ ਕੈ ਗਹਿਓ ਤੁਹਾਰੋ ਦੁਆਰ। ਬਾਂਹਿ ਗਹੇ ਕੀ ਲਾਜ ਅਸ, ਗੋਬਿੰਦ ਦਾਸ ਤੁਹਾਰ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਵਈਆ। ਕੋਪ ਕੀਓ ਤਨ ਲੈ ਕਰ ਮੈਂ, ਜੁਗ ਭੂਪਨ ਕੀ ਬਹੁ ਸੈਨ ਹਨੀ ਹੈ। ਬਾਜ ਕਨੇ ਰਥ ਪਤ ਕਰੀ ਅਨੀ, ਜੋ ਬਿਧ ਤੇ ਨਹਿ ਜਾਤ ਗਨੀ ਹੈ। ਕੋਪ ਕੀਓ ਤਨ ਲੈ ਕਰ ਮੈਂ, ਜੁਗ ਭੂਪਨ ਕੀ ਬਹੁ ਸੈਨ ਹਨੀ ਹੈ। ਬਾਜ ਕਨੇ ਰਥ ਪਤ ਕਰੀ ਅਨੀ, ਜੋ ਬਿਧ ਤੇ ਨਹਿ ਜਾਤ ਗਨੀ ਹੈ। ਤਾ ਸ਼ਬ ਕੀ ਉਪਮਾ ਮਨ ਮੈਂ, ਲਖ ਕੈ ਮੁਖ ਤੇ ਕਬ ਸ਼ਾਮ ਭਨੀ ਹੈ। ਜੁਧ ਕੀ ਠੌਰ ਨ ਹੋਏ ਮਨੋ, ਰਸ ਰੁਦਰ ਕੇ ਖੇਲ ਕੋ ਠੌਰ ਬਨੀ ਹੈ। ਲੈ ਧਨ ਬਾਨ ਧਸਿਓ ਰਣ ਮੈਂ, ਤਹ ਕੇ ਮਨ ਮੈਂ ਅਤ ਕੋਪ ਬਢਿਓ। ਜੋ ਹੁਤੋ ਦਲ ਬੈਰਨ ਕੋ ਸਭ ਹੀ, ਰਿਸ ਤੇਜ ਕੇ ਸੰਗ ਪ੍ਰਤਛ ਡਢਿਓ। ਅਰ ਸੈਨ ਕੋ ਨਾਸ ਕੀਓ ਛਿਨ ਮੈਂ, ਜਸ ਤਾਂ ਸ਼ਬ ਕੋ ਕਬਿ ਸ਼ਾਮ ਪਢਿਓ। ਤਮ ਜਿਉ ਡਰ ਕੇ ਅਰ ਪਾਜ ਗਏ, ਇਹ ਸੂਰ ਨਹੀਂ ਮਾਨੋ ਸੂਰ ਚਢਿਓ। ਸਵਈਆ। ਕੋਪ ਚੜਾ ਚੜ ਸਿੰਘ ਤਬੈ, ਅਸ ਤੀਸ਼ਨ ਲੈ ਕਰ ਤਾਹਿ ਪ੍ਰਹਾਰਿਓ। ਭੂਪ ਛਿਨਾਇ ਲਿਓ ਕਰ ਤੇ, ਬਰ ਕੈ ਅਰ ਕੇ ਤਨ ਊਪਰ ਝਾਰਿਓ। ਲਾਗਤ ਹੀ ਕਟ ਮੁੰਡ ਗਿਰਿਓ ਧਰ, ਤਾਂ ਸ਼ਬ ਕੋ ਕਬ ਪਾਉ ਨਿਹਾਰਿਓ। ਮਾਨਹੁ ਈਸ਼ਵਰ ਕੋਪ ਭਇਓ, ਸਿਰ ਪੂਤ ਕੋ ਕਾਟ ਜੁਦਾ ਕਰ ਡਾਰਿਓ। ਸਵਈਆ। ਬੀਰ ਹਨਿਓ ਜਬ ਹੀ ਰਨ ਮੈਂ, ਤਬ ਦੂਸਰ ਕੇ ਮਨ ਕੋਪ ਛਇਓ।
ਸੋ ਤਬ ਆਏ ਕੇ ਸਿਅੰਦਨ ਤਾਹੀ ਕੀ ਓਰ ਗਇਓ, ਅਸ ਤੀਸ਼ਨ ਪਾਨ ਲਇਓ। ਤਬ ਭੂਪ ਸਰਾਸਨ ਬਾਨ ਲਇਓ, ਅਰ ਕੋ ਅਸ ਮੂਠ ਤੇ ਕਾਟ ਦਇਓ। ਮਾਨੋ ਜੀਅ ਨਿਕਾਰ ਕੈ ਤਾਇਓ ਹੁਤੋ ਜਮ, ਜੀਭ ਕਟੀ ਬਿਨ ਆਸ ਭਇਓ। ਤਬ ਭੂਪ ਸਰਾਸਨ ਬਾਨ ਲਇਓ, ਅਰ ਕੋ ਅਸ ਮੂਠ ਤੇ ਕਾਟ ਦਇਓ। ਮਾਨੋ ਜੀਅ ਨਿਕਾਰ ਕੈ ਤਾਇਓ ਹੁਤੋ ਜਮ, ਜੀਭ ਕਟੀ ਬਿਨ ਆਸ ਭਇਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਜ ਕੇ ਜੈਕਾਰਾ ਗਜਾਵੇ, ਸੋ ਨਿਹਾਲ ਹੋ ਜਾਵੇ। ਸਤਿ ਸ਼੍ਰੀ ਅਕਾਲ, ਗੁਰਬਰ ਅਕਾਲ, ਦੇਗ ਤੇਗ ਫਤਿਹ। ਗੁਰੂ ਪੰਥ ਖਾਲਸੇ ਦੀ ਦਿਨੋਂ ਦਿਨ ਚੜ੍ਹਦੀ ਕਲਾ ਰਖਣੀ ਸੱਚੇ ਪਾਤਸ਼ਾਹ ਜੀ ਮਹਾਰਾਜ।